ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਮੁੱਚੇ ਪੰਥ ਨੂੰ ਤੇ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਹੈ, ਕਿਉਂਕਿ ਧਾਰਮਿਕ ਮੁੱਦਿਆਂ ਤੇ ਨਾ ਆਪਣੇ ਇਮੋਸ਼ਨਲ ਜੁੜੇ ਹੁੰਦੇ ਆ, ਨੌਜਵਾਨ ਛੇਤੀ ਭਟਕ ਜਾਂਦੇ ਆ। ਇੱਕ ਮੋਰਚਾ ਮੋਹਾਲੀ ਲੱਗਿਆ ਹੋਇਆ ਪਿਛਲੇ ਇੱਕ ਸਾਲ ਤੋਂ, ਬੰਦੀ ਸਿੱਖ ਮੋਰਚਾ। ਆਹ ਦੂਜਾ ਮੋਰਚਾ ਐਸ ਜੀ ਪੀ ਸੀ ਨੇ, ਸ਼੍ਰੋਮਣੀ ਕਮੇਟੀ ਨੇ ਅੰਮ੍ਰਿਤਪਾਲ ਦੇ ਘਰਦਿਆਂ ਤੋਂ ਅੰਮ੍ਰਿਤਸਰ ਲਗਵਾ ਦਿੱਤਾ ਭੁੱਖ ਹੜਤਾਲ। ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕਿਹੜੇ ਸਿੱਖਾਂ ਦੇ ਮੁੱਦੇ ਹੱਲ ਕਰੇ ਨੇ? ਆਪਾਂ ਨੂੰ ਕਿੰਨਾ ਮਾਣ ਹੈ, ਆਪਾਂ ਹਰ ਕਿਤੇ ਕਹਿੰਦੇ ਹਾਂ ਵੀ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ। ਜਿੰਨਾ ਟਾਈਮ ਪੰਥ ਇੱਕ ਜਗ੍ਹਾ 'ਤੇ ਇਕੱਠੇ ਸਾਰੇ ਨਹੀਂ ਹੋਣਗੇ ਤਾਂ ਸਿੱਖਾਂ ਦੇ ਮਸਲੇ ਨਹੀਂ ਹੱਲ ਹੋਣੇ। ਇਹ ਵੀ ਮੋਰਚੇ ਨੂੰ ਦੋ, ਉੱਧਰ ਕਿਸਾਨੀ ਮੋਰਚਾ ਚੱਲ ਰਿਹਾ, ਬੰਦੀ ਸਿੱਖ ਮੋਰਚਾ ਮੋਹਾਲੀ ਚੱਲ ਰਿਹਾ ਅਤੇ ਤੀਜਾ ਆਹ ਸ਼੍ਰੋਮਣੀ ਕਮੇਟੀ ਨੇ ਸਾਰਾਗੜ੍ਹੀ ਸਰਾਂ ਤੋਂ ਅੰਮ੍ਰਿਤਪਾਲ ਦੇ ਹੱਕ 'ਚ ਮੋਰਚਾ ਸ਼ੁਰੂ ਕਰਵਾ ਦਿੱਤਾ। ਕੌਮ ਪਹਿਲਾਂ ਹੀ ਦੋ ਫਾੜ ਹੈ, ਹੁਣ ਫੇਰ ਉਹੀ ਸਾਰਾ ਕੁਛ ਵਾਪਰ ਰਿਹਾ। ਇੱਦਾਂ ਹੱਲ ਨਹੀਂ ਹੋਣੇ ਮਸਲੇ ਸਿੱਖਾਂ ਦੇ ਜਿੰਨਾ ਟਾਈਮ ਪੰਥ ਇੱਕ ਝੰਡੇ ਥੱਲੇ ਨਹੀਂ ਇਕੱਠਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।